ਇਹਨੂੰ brain Drain ਦੀ ਸਮੱਸਿਆ ਕਹਿੰਦੇ ਆ। ਗੱਲ ਨੋਟ ਕਰਿਓ, brain Drain. ਪੱਤਰਕਾਰ ਬੈਠੇ ਆ ਭਰਾ ਮੇਰੇ, brain Drain ਕਿ ਦਿਮਾਗ ਦਾ ਨਿਕਾਸ ਹੋ ਰਿਹਾ ਹੈ। ਚੰਗੇ ਚੰਗੇ ਦਿਮਾਗ ਬਾਹਰ ਚਲੇ ਜਾਣਗੇ ਤੇ ਮੇਰੇ ਵਰਗੇ ਖੋਖਲੇ ਬੰਦੇ ਇੱਥੇ ਰਹਿ ਜਾਣਗੇ। ਕੋਠੀਆਂ ਪਾ ਦਿਓਗੇ, ਕੋਠੀਆਂ ਦੇ ਵਿੱਚ ਗੋਲੇ ਕਬੂਤਰ ਬੋਲਣਗੇ। ਦੁਆਬੇ ਦੇ ਵਿੱਚ ਬੋਲਣ ਲੱਗ ਗਏ, ਮਾਲਵੇ ਦੇ ਵਿੱਚ ਮੋਗੇ ਦੀ ਵਾਰੀ ਹੈ ਹੁਣ। ਮੋਗੇ ਦੇ ਵਿੱਚ ਮੇਰੀ ਬਦਲੀ ਮੋਗੇ ਹੋਈ, ਮੈਂ ਜ਼ੀਰੇ ਤੋਂ ਬਦਲ ਕੇ ਮੋਗੇ ਆ ਗਿਆ ਆਪਦੇ ਬੱਚੇ ਪੜ੍ਹਾਉਣ ਦੇ ਬਦਲੇ। ਤੇ ਮੋਗੇ ਮੈਨੂੰ ਮੇਰੀ ਪਤਨੀ ਕਹਿੰਦੀ, ਕੋਈ ਮਕਾਨ ਕਿਰਾਏ ਤੇ ਲੱਭ ਲਈਏ। ਮੇਰੇ ਕਿਸੇ ਦੋਸਤ ਨੂੰ ਪਤਾ ਲੱਗ ਗਿਆ ਕਿ Megh Raj Ralla ਇੱਥੇ ਬਦਲ ਕੇ ਆ ਗਿਆ। ਉਹ ਭੱਜ ਕੇ ਆਇਆ ਮੇਰੇ ਕੋਲੇ। ਮੈਂ ਉਹਨੂੰ ਕਿਹਾ, ਮਕਾਨ ਲੱਭ ਦਿਓ, ਕੋਈ ਰਹਿਣਾ ਕਿਰਾਏ ਦੇ ਉੱਤੇ। ਉਹ ਕਹਿੰਦਾ, ਕਿਰਾਏ ਤੇ ਕਿਉਂ, ਕਿਹੜੀ ਕੋਠੀ ਵੱਲ ਉਂਗਲ ਕਰੇਗਾ, ਤੈਨੂੰ ਕੋਠੀ ਦਵਾ ਦਨੇ ਆ। ਮੈਂ ਕਿਹਾ, ਦਵਾ ਦੇ, ਇਸ ਤੋਂ ਚੰਗਾ ਕੀ ਹੋਊਗਾ? ਮੈਨੂੰ ਤਿੰਨ ਕੋਠੀਆਂ ਮਿਲੀਆਂ ਮੋਗੇ ਦੇ ਵਿੱਚ, ਤਿੰਨ ਕੋਠੀਆਂ। ਇੱਕ ਕੋਠੀ ਅੱਧੇ ਕਿੱਲੇ 'ਚ ਬਣੀ ਹੋਈ ਤੇ ਦੂਜੀਆਂ ਕੋਠੀਆਂ ਦੋ ਦੋ ਕਨਾਲਾਂ 'ਚ ਬਣੀਆਂ ਹੋਈਆਂ।